ਸ਼ੀਹਾਂ ਬਾਜਾਂ ਚਰਗਾਂ ਕੂਹੀਆਂ, ਸ਼ੀਹਾਂ ਬਾਜਾਂ ਚਰਗਾਂ ਕੂਹੀਆਂ, ਇਨਾਂ ਖੁਆਲੇ ਘਾਹ, ਘਾਹ ਖਾਣ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਜੇਤੇ ਜੀ ਜੀਵੈ ਲੈ ਸਾਹਾ, ਜਿਵਾਲੇ ਤਾਂ ਕੇ ਸਾਹ। ਨਾਨਕ ਜਿਉ ਜਿਉ ਸੱਚੇ ਭਾਵੈ, ਤਿਉ ਤਿਉ ਦੇ ਗਿਰਾਹ। ਨਾਨਕ ਜਿਉ ਜਿਉ ਸੱਚੇ ਭਾਵੈ, ਤਿਉ ਤਿਉ ਦੇ ਗਿਰਾਹ। ਵਾਹਿਗੁਰੂ। ਮਾਲੀ ਗਉੜਾ ਮਹਲਾ ਪੰਜਵਾਂ। ਪ੍ਰਭ ਸਮਰੱਥ ਦੇਵ ਅਪਾਰ, ਕੌਣ ਜਾਣੈ ਚਲਤ ਤੇਰੇ, ਕਿਛ ਅੰਤ ਨਾਹੀ ਪਾਰ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ ਜੋ ਕਿ ਮਾਲੀ ਗਉੜਾ ਰਾਗ ਦੇ ਵਿੱਚ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅਠਾਸੀ ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ।
ਪ੍ਰਭ ਸਮਰੱਥ ਦੇਵ ਅਪਾਰ। ਇਹ ਸਾਰੇ ਹੀ ਸ਼ਬਦ ਜੋ ਹਨ, ਪ੍ਰਭ, ਸਮਰੱਥ, ਦੇਵ, ਅਪਾਰ, ਸੰਬੋਧਨ ਦੇ ਵਿੱਚ ਹਨ, ਕਿਉਂਕਿ ਇਹਨਾਂ ਦਾ ਅਖੀਰਲਾ ਅੱਖਰ ਜੋ ਹੈ ਉਹ ਮੁਕਤਾ ਹੈ। ਇਸ ਕਰਕੇ ਇਹਨਾਂ ਦੇ ਅਰਥ ਹਨ, ਹੇ ਪ੍ਰਭ, ਹੇ ਸਮਰੱਥ, ਹੇ ਪ੍ਰਕਾਸ਼ ਸਰੂਪ ਵਾਹਿਗੁਰੂ, ਹੇ ਬੇਅੰਤ, ਹੇ ਪ੍ਰਭੂ, ਹੇ ਸਭ ਤਾਕਤਾਂ ਦੇ ਮਾਲਕ ਸਮਰੱਥ ਦੇਵ ਪ੍ਰਕਾਸ਼ ਸਰੂਪ ਵਾਹਿਗੁਰੂ, ਜੋਤ ਸਰੂਪ ਵਾਹਿਗੁਰੂ, ਅਪਾਰ ਜਿਸ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਜੋ ਬੇਅੰਤ ਹੈ। ਹੇ ਪ੍ਰਭੂ, ਹੇ ਸਭ ਤਾਕਤ ਦੇ ਮਾਲਕ, ਹੇ ਪ੍ਰਕਾਸ਼ ਸਰੂਪ ਵਾਹਿਗੁਰੂ, ਹੇ ਬੇਅੰਤ ਵਾਹਿਗੁਰੂ, ਕੌਣ ਜਾਣੈ ਚਲਤ ਤੇਰੇ, ਕਿਛ ਅੰਤ ਨਾਹੀ ਪਾਰ। ਤੇਰੇ ਚਲਤ ਕੌਣ ਜਾਣ ਸਕਦਾ ਹੈ? ਚਲਤ ਚੋਜ, ਤਮਾਸ਼ੇ, ਰੰਗ, ਤੇਰੇ ਕੌਤਕ ਕੌਣ ਜਾਣ ਸਕਦਾ ਹੈ? ਤੇਰੇ ਚੋਜ ਕੌਣ ਜਾਣ ਸਕ- ਜਾਣ ਸਕਦਾ ਹੈ? ਕੌਣ ਜਾਣੈ ਚਲਤ ਤੇਰੇ, ਕਿਛ ਅੰਤ ਨਾਹੀ ਪਾਰ। ਤੇਰੇ ਚੋਜਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਨਾ ਹੀ ਤੇਰੇ ਚੋਜਾਂ ਦਾ ਕੋਈ ਪਾਰਲਾ ਬੰਨਾ ਲੱਭਿਆ ਜਾ ਸਕਦਾ ਹੈ। ਤੇਰੇ ਚੋਜ ਬੇਅੰਤ ਹਨ। ਇਸੇ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਉ, ਹਰ ਪ੍ਰਭ ਮੇਰਾ ਚੋਜੀ ਜੀਉ। ਇਹ ਜੋ ਕੁਛ ਵੀ ਹੈ ਜਗਤ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਹ ਉਸ ਦਾ ਚੋਜ ਹੀ ਹੈ। ਉਹ ਵਾਹਿਗੁਰੂ ਬਸਤਿਆਂ ਨੂੰ ਉਜਾੜ ਸਕਦਾ ਹੈ, ਉਜੜਿਆਂ ਨੂੰ ਵਸਾ ਸਕਦਾ ਹੈ। ਇਹੋ ਜਿਹਾ ਵਾਹਿਗੁਰੂ ਦੇ ਕੌਤਕ ਹਨ। ਉਹ ਵਾਹਿਗੁਰੂ ਜਲ ਜਲ ਦੇ ਵਿੱਚ ਥਲ ਖੂਹ ਪੈਦਾ ਕਰ ਸਕਦਾ ਤੇ ਨਦੀਆਂ ਦੇ ਵਿੱਚ ਟਿੱਬੇ ਪੈਦਾ ਕਰ ਸਕਦਾ ਹੈ। ਜਿਸ ਤਰ੍ਹਾਂ ਕਿ ਹੁਣੇ ਆਪਾਂ ਸ਼ਬਦ ਪੜ੍ਹਿਆ ਹੈ, ਕਿ ਉਹ ਜੋ ਮਾਸ ਖਾਣ ਵਾਲੇ ਹਨ ਉਹਨਾਂ ਨੂੰ ਘਾਹ ਖਵਾ ਦਿੰਦਾ ਹੈ ਅਤੇ ਜੋ ਘਾਹ ਖਾਣ ਵਾਲੇ ਹਨ ਉਹਨਾਂ ਨੂੰ ਮਾਸ ਖਵਾ ਦਿੰਦਾ ਹੈ। ਸ਼ੀਹਾਂ ਬਾਜਾਂ ਚਰਗਾਂ ਕੂਹੀਆਂ, ਇਹ ਸਾਰੇ ਸ਼ੀਹਾਂ ਬਾਜਾਂ, ਸ਼ੀਂਹ ਸ਼ੇਰ ਬਾਜ, ਇਹ ਸਾਰੇ ਜੋ ਹਨ ਸ਼ੀਹਾਂ ਬਾਜਾਂ ਚਰਗਾਂ ਕੂਹੀਆਂ, ਇਹ ਸਾਰੇ ਮਾਸ ਖਾਂਦੇ ਹਨ, ਪਰ ਇਹ ਉਸ ਦਾ ਹੀ ਕੌਤਕ ਹੈ, ਉਹ ਇਹਨਾਂ ਨੂੰ ਘਾਹ ਖਵਾ ਦਿੰਦਾ ਹੈ। ਸ਼ੀਹਾਂ ਬਾਜਾਂ ਚਰਗਾਂ ਕੂਹੀਆਂ ਇਹਨਾਂ ਖੁਆਲੇ ਘਾਹ, ਘਾਹ ਖਾਣ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਤੇ ਜਿਹੜੇ ਘਾਹ ਖਾਣ ਵਾਲੇ ਹਨ ਉਹਨਾਂ ਨੂੰ ਮਾਸ ਤੇ ਲਾ ਸਕਦਾ ਹੈ। ਇਹ ਉਸ ਦੇ ਹੀ ਹੱਥ ਹੈ, ਉਸ ਦੇ ਹੀ ਚੋਜ ਹਨ, ਉਸ ਦੇ ਹੀ ਕੌਤਕ ਹਨ। ਨਦੀਆਂ ਵਿੱਚ ਟਿੱਬੇ ਦਿਖਾਲੇ, ਨਦੀਆਂ ਦੇ ਵਿੱਚ ਉੱਚੇ ਉੱਚੇ ਟਿੱਬੇ ਦਿਖਾ ਦਿੰਦਾ ਹੈ। ਥਲੀ ਕਰੇ ਅਸਗਾਹ, ਅਤੇ ਮਾਰੂਥਲਾਂ ਦੇ ਵਿੱਚ ਸਮੁੰਦਰ ਪੈਦਾ ਕਰ ਸਕਦਾ ਹੈ। ਕੀੜਾ ਥਾਪ ਦੇ ਪਾਤਸ਼ਾਹੀ, ਕੀੜੇ ਨੂੰ ਪਾਤਸ਼ਾਹ ਬਣਾ ਸਕਦਾ ਹੈ, ਛੋਟੇ ਜਿਹੇ ਮਨੁੱਖ ਨੂੰ ਰਾਜ ਦੇ ਸਕਦਾ ਹੈ, ਪਾਤਸ਼ਾਹ ਬਾਦਸ਼ਾਹ ਬਣਾ ਸਕਦਾ ਹੈ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ, ਤੇ ਬਾਦਸ਼ਾਹ ਦੇ ਜੋ ਲਸ਼ਕਰ ਹਨ ਉਹਨਾਂ ਨੂੰ ਸੁਆਹ ਕਰ ਦਿੰਦਾ ਹੈ। ਇਹ ਉਸਦੇ ਕੌਤਕ ਹਨ। ਜੇਤੇ ਜੀ ਜੀਵੈ ਲੈ ਸਾਹਾ, ਜਿਤਨੇ ਵੀ ਜੀ ਹਨ ਇਹ ਉਸ ਸਾਹ ਆਉਂਦੇ ਹਨ ਤਾਂ ਉਹ ਜੀਂਦੇ ਹਨ। ਜੇਤੇ ਜੀ ਜੀਵੈ ਲੈ ਸਾਹਾ, ਜਿਵਾਲੇ ਤਾਂ ਕੇ ਸਾਹਾ। ਉਹ ਜਿਵਾਲ ਸਕਦਾ ਹੈ ਭਾਵੇਂ ਸਾਹ ਵੀ ਨਾ ਆਉਂਦਾ ਹੋਵੇ। ਇਹ ਉਸ ਦਾ ਹੀ ਕੌਤਕ ਹੈ, ਉਸ ਦੇ ਹੀ ਹੱਥ ਹੈ। ਇਹ ਸਭ ਕੁਝ ਉਸ ਵਾਹਿਗੁਰੂ ਦੇ ਕੌਤਕ ਹਨ। ਇਸ ਕਰਕੇ ਉਸ ਵਾਹਿਗੁਰੂ ਨੂੰ ਅਸੀਂ ਕਹਿੰਦੇ ਹਾਂ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਉ। ਇਹ ਤੇਰੇ ਚੋਜ ਹਨ, ਪਰ ਇਹਨਾਂ ਚੋਜਾਂ ਨੂੰ ਕੌਣ ਜਾਣ ਸਕਦਾ ਹੈ?
ਇਹਨਾਂ ਦਾ ਕੋਈ ਅੰਤ ਨਹੀਂ ਪੈ ਸਕਦਾ, ਇਹਨਾਂ ਦਾ ਪਾਰਾਵਾਰ ਇਹਨਾਂ ਚੋਜਾਂ ਦਾ ਨਹੀਂ ਪੈ ਸਕਦਾ। ਇੱਕ ਖਿਣੇ ਥਾਪ ਉਥਾਪਦਾ, ਘੜ ਭੰਨ ਘਰਣੈ ਹਾਰ। ਇਹ ਵੀ ਉਸਦਾ ਹੀ ਚੋਜ ਹੈ ਕਿ ਉਹ ਇੱਕ ਖਿਣ ਦੇ ਵਿੱਚ ਘੜ ਕੇ, ਥਾਪ ਕੇ, ਫਿਰ ਉਸ ਨੂੰ ਖਤਮ ਕਰਕੇ, ਭੰਨ ਕੇ ਇੱਕ ਖਿਣ ਦੇ ਵਿੱਚ ਹੀ ਨਾਸ ਕਰ ਦਿੰਦਾ ਹੈ। ਇਹ ਵੀ ਉਸ ਦਾ ਹੀ ਕੌਤਕ ਹੈ, ਉਸ ਦੇ ਹੀ ਹੱਥ ਦੇ ਵਿੱਚ ਹੈ। ਇੱਕ ਖਿਣੈ ਥਾਪ ਉਥਾਪਦਾ, ਘੜ ਭੰਨ ਕਰਣੈ ਹਾਰ। ਉਹ ਕਰਨ ਹਾਰ ਦੇ ਸਮਰੱਥ ਹੈ, ਉਹ ਸਭ ਕੁਝ ਕਰਨ ਹਾਰ ਦੇ ਸਮਰੱਥ ਹੈ, ਉਸ ਦੇ ਹੱਥ ਵਿੱਚ ਸਭ ਕੁਝ ਕਰਨ ਦੀਆਂ ਤਾਕਤਾਂ ਹਨ। ਜੇਤ ਕੀਨ ਉਪਾਰਜਣਾ, ਪ੍ਰਭ ਦਾਨ ਦੇ ਦਾਤਾਰ। ਜਿਤਨੇ ਵੀ ਉਸਨੇ ਵਾਹਿਗੁਰੂ ਨੇ ਆਪਣੀ ਸ੍ਰਿਸ਼ਟੀ ਪੈਦਾ ਕੀਤੀ ਹੈ, ਜੇਤ ਕੀਨ ਉਪਾਰਜਣਾ, ਉਪਾਰਜਣਾ ਸ੍ਰਿਸ਼ਟੀ, ਜਿਤਨੀ ਵੀ ਉਸ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਪ੍ਰਭ ਦਾਨ ਦੇ ਦਾਤਾਰ, ਉਹ ਦਾਤਾਰ ਸਾਰਿਆਂ ਨੂੰ ਹੀ ਰਿਜ਼ਕ ਅਪੜਾਉਂਦਾ ਹੈ। ਉਹ ਵਾਹਿਗੁਰੂ ਹੀ ਇੱਕ ਹੈ ਜਿਸ ਨੇ ਸਾਰਿਆਂ ਨੂੰ, ਜੋ ਸਾਰਿਆਂ ਨੂੰ ਰਿਜ਼ਕ ਅਪਣਾਉਣ ਵਾਲਾ ਉਹ ਵਾਹਿਗੁਰੂ ਹੀ ਹੈ। ਇਸੇ ਕਰਕੇ ਹੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੈ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਉਸ ਦੇ ਦੇਣ ਦੇ ਵਿੱਚ ਕੋਈ ਤੋਟ ਨਹੀਂ ਆਉਂਦੀ, ਕਿਉਂਕਿ ਉਸ ਦੇ ਭੰਡਾਰੇ ਜੋ ਹਨ ਉਹ ਅਗਣਤ ਹਨ ਅਤੇ ਭਰੇ ਪਏ ਹਨ। ਇਸੇ ਕਰਕੇ ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਹਰ ਰੋਜ਼ ਪਾਠ ਕਰਦੇ ਹਾਂ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਆਸਣ ਲੋਏ ਲੋਏ ਭੰਡਾਰ, ਭੰਡਾਰ ਭੰਡਾਰਿਆਂ ਦੇ, ਆਸਣ ਟਿਕਾਣਾ, ਲੋਏ ਲੋਏ ਹਰ ਇੱਕ ਲੋਕ ਦੇ ਵਿੱਚ ਉਸ ਦਾ ਭੰਡਾਰਿਆਂ ਦਾ ਜੋ ਟਿਕਾਣਾ ਹੈ ਹਰ ਇੱਕ ਲੋਕ ਦੇ ਵਿੱਚ ਹੈ, ਉਸ ਦੇ ਭੰਡਾਰੇ ਹਰ ਇੱਕ ਦੇ ਲੋਕ ਦੇ ਵਿੱਚ ਭਰੇ ਪਏ ਹਨ। ਜੋ ਕਿਛ ਪਾਇਆ ਸੋ ਏਕਾ ਵਾਰ। ਉਸ ਨੂੰ ਭੰਡਾਰਿਆਂ ਦੇ ਵਿੱਚ ਕੋਈ ਬਾਰ-ਬਾਰ ਕੋਈ ਚੀਜ਼ ਪਾਣੀ ਨਹੀਂ ਪੈਂਦੀ, ਜੋ ਕੁਛ ਉਸਨੇ ਪਾਣਾ ਸੀ ਇੱਕੋ ਵਾਰ ਹੀ ਪਾਇਆ ਹੋਇਆ। ਇਹੋ ਜਿਹਾ ਉਹ ਦਾਤਾ ਹੈ। ਉਹ ਦਾਤਾ ਇਹੋ ਜਿਹਾ ਕਿ ਜੀਵ ਜੰਤ ਨੂੰ ਤਾਂ ਬਾਅਦ ਵਿੱਚ ਪੈਦਾ ਕਰਦਾ ਹੈ, ਪਹਿਲਾਂ ਉਹਦਾ ਰਿਜ਼ਕ ਪੈਦਾ ਕਰ ਦਿੰਦਾ ਹੈ। ਪਹਿਲੋਂ ਦੇ ਤੈਂ ਰਿਜ਼ਕ ਸਮਾਹਾ, ਪਹਿਲੋਂ ਦੇ ਤੈਂ ਰਿਜ਼ਕ ਸਮਾਹਾ, ਪਿੱਛੋਂ ਦੇ ਤੈਂ ਜੰਤ ਉਪਾਹਾ। ਪਹਿਲਾਂ ਉਹ ਰਿਜ਼ਕ ਪੈਦਾ ਕਰ ਦਿੰਦਾ ਹੈ, ਪਰ ਜੰਤ ਨੂੰ ਬਾਅਦ ਵਿੱਚ ਪੈਦਾ ਕਰਦਾ ਹੈ। ਮਾਂ ਦੇ ਥਣਾਂ ਦੇ ਵਿੱਚ ਪਹਿਲਾਂ ਦੁੱਧ ਪੈਦਾ ਕਰ ਦਿੰਦਾ ਹੈ, ਬੱਚੇ ਨੂੰ ਬਾਅਦ ਵਿੱਚ ਪੈਦਾ ਕਰਦਾ ਹੈ। ਇਹੋ ਜਿਹਾ ਵਾਹਿਗੁਰੂ ਦਾਤਾਰ ਹੈ, ਸਭ ਦਾਤਾਂ ਦੇਣ ਵਾਲਾ ਹੈ। ਇਸ ਕਰਕੇ ਸਤਿਗੁਰੂ ਜੀ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਜੇਤ ਕੀਨ ਉਪਾਰਜਣਾ ਪ੍ਰਭ ਦਾਨ ਦੇ ਦਾਤਾਰ, ਹਰ ਸ਼ਰਨ ਆਇਓ ਦਾਸ ਤੇਰਾ, ਪ੍ਰਭ ਊਚ ਅਗੰਮ ਮੁਰਾਰ। ਹੇ ਪ੍ਰਭੂ, ਹੇ ਸਭ ਤੋਂ ਉੱਚੇ ਵਾਹਿਗੁਰੂ, ਅਗੰਮ ਹੇ ਅਪਹੁੰਚ ਵਾਹਿਗੁਰੂ, ਹੇ ਮੁਰਾਰ, ਹਰ ਸ਼ਰਨ ਆਇਓ ਦਾਸ ਤੇਰਾ। ਤੇਰਾ ਦਾਸ ਤੇਰੀ ਸ਼ਰਨ ਦੇ ਵਿੱਚ ਆਇਆ ਹੈ। ਕੱਢ ਲੇਹੋ ਭੌਜਲ ਬਿਖਮ ਤੇ, ਜਨ ਨਾਨਕ ਸਦ ਬਲਿਹਾਰ। ਤੇਰਾ ਦਾਸ ਨਾਨਕ ਤੇਰੀ ਸ਼ਰਨ ਤੇ ਆਇਆ ਹੈ। ਕੱਢ ਲੇਹੋ ਭੌਜਲ ਬਿਖਮ ਤੇ, ਇਹ ਜੋ ਔਖਾ ਸੰਸਾਰ ਸਮੁੰਦਰ ਹੈ, ਇਸ ਤੋਂ ਆਪ ਹੀ ਆਪਣਾ ਹੱਥ ਦੇ ਕੇ ਇਸ ਤੋਂ ਪਾਰ ਲੰਘਾ ਲਵੋ। ਕੱਢ ਲੇਹੋ ਭੌਜਲ ਬਿਖਮ ਤੇ, ਜਨ ਨਾਨਕ ਸਦ ਬਲਿਹਾਰ। ਦਾਸ ਨਾਨਕ ਸਦਾ ਹੀ ਵਾਹਿਗੁਰੂ ਤੁਹਾਡੇ ਤੋਂ ਸਦਾ ਹੀ ਬਲਿਹਾਰ ਜਾਂਦਾ ਹੈ, ਕੁਰਬਾਨ ਜਾਂਦਾ ਹੈ। ਉਹ ਵਾਹਿਗੁਰੂ ਜੋ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਜੋ ਸਮਰੱਥ ਹੈ, ਜੋ ਪ੍ਰਕਾਸ਼ ਰੂਪ ਹੈ, ਜੋ ਬੇਅੰਤ ਹੈ ਅਤੇ ਜਿਸ ਦੇ ਕੌਤਕ ਚੋਜ ਜਿਹੜੇ ਹਨ ਉਹ ਵੀ ਬੇਅੰਤ ਹਨ। ਉਹ ਇੱਕ ਖਿੰਨ ਦੇ ਵਿੱਚ ਇਸ ਸਾਰੀ ਸ੍ਰਿਸ਼ਟੀ ਨੂੰ ਥਾਪਣ ਵਾਲਾ, ਇੱਕ ਖਿੰਨ ਦੇ ਵਿੱਚ ਇਸ ਸਾਰੀ ਸ੍ਰਿਸ਼ਟੀ ਨੂੰ ਖਤਮ ਕਰਨ ਵਾਲਾ ਹੈ। ਇਹੋ ਜਿਹਾ ਉਹ ਵਾਹਿਗੁਰੂ, ਉਸ ਵਾਹਿਗੁਰੂ ਦੇ ਨਾਲ ਜੁੜੀਏ, ਉਸ ਵਾਹਿਗੁਰੂ ਦੇ ਹੀ ਗੁਣ ਗਾਈਏ। ਸਤਿਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਨਾਲ ਜੁੜ ਕੇ ਇਹਨਾਂ ਇਸ ਬਾਣੀ ਦੇ ਰਾਹੀਂ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਇਹ ਸਾਡਾ ਅਮੋਲਕ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।